ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਮਾਹੀ ਬਲੌਗਰ ਤੇਰਾਂ ਤੇਰਾਂ ਦੇ ਵਿੱਚ। ਆਸ ਕਰਦੀ ਹਾਂ ਕਿ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ, ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਇਦਾਂ ਹੀ ਰੱਖੇ। ਅੱਜ ਆਪਾਂ ਇੱਕ ਬਹੁਤ ਸੋਹਣੀ ਵੀਡੀਓ ਫੇਰ ਲੈ ਕੇ ਹਾਜ਼ਰ ਹੋਏ ਹਾਂ। ਕਹਿੰਦੇ ਆ ਕਿ ਬੰਦਾ ਨਹੀਂ, ਬੰਦੇ ਦੇ ਕੰਮ ਸੋਹਣੇ ਹੁੰਦੇ ਆ। ਔਰ ਪਿਛਲੇ ਜ਼ਮਾਨੇ ਦੇ ਵਿੱਚ ਲੋਕੀ ਕਿੱਦਾਂ ਕਿਸ ਚੀਜ਼ ਨੂੰ ਦੇਖ ਕੇ ਵਿਆਹ ਕਰਦੇ ਸੀ, ਸੁਣਦੇ ਹਾਂ ਆਪਾਂ ਬੇਬੇ ਤੋਂ।
ਬੇਬੇ, ਐਂ ਦੱਸ ਦੇ ਵੀ ਮੈਂ ਸੋਹਣਾ ਲੱਗਦਾ?
ਸੋਹਣਾ ਤਾਂ ਬਥੇਰਾ ਲੱਗਦਾ, ਪਰ ਮੈਨੂੰ ਕੰਮ ਨਾਲ ਤੋਂ ਬਿਨਾਂ ਨਹੀਂ ਸੋਹਣਾ ਲੱਗਦਾ। ਬੰਦਾ ਕੰਮ ਕਰੇ, ਉਹ ਸੋਹਣਾ ਲੱਗਦਾ ਹੈ।
ਹੂੰ। ਨਵੇਂ ਕੱਪੜੇ ਪਾ ਕੇ ਨਹੀਂ ਸੋਹਣਾ ਲੱਗਦਾ?
ਨਾ, ਭਾਵੇਂ ਪੁਰਾਣੇ ਹੋਣ, ਕੰਮ ਕਰੇ, ਉਹ ਸੋਹਣਾ ਲੱਗਦਾ ਹੁੰਦਾ ਹੈ।
ਹੂੰ। ਅੱਛਾ।
ਕੱਪੜਿਆਂ ਨਾਲ ਨਹੀਂ ਲੱਗਦਾ।
ਪਰ ਤੂੰ ਤਾਂ ਸੋਹਣੀ ਲੱਗਦੀ ਆ ਸਾਨੂੰ।
ਐਵੇਂ ਲੱਗਦਾ ਹੈ। ਔਰ ਤੁੰਮੇ ਬਾਣਾ ਥੋੜੇ ਪਏ ਨੇ, ਕੋਈ ਸਿਆਣਦਾ ਹੈ?
ਲੈ, ਉਹ ਵੀ ਗੁਣਾਕਾਰੀ ਆ।
ਇਹ ਤਰੱਕੀ ਹੁੰਦੀ ਹੈ ਕੰਮ ਦੀ।
ਇਹ ਤਾਂ ਹੈ।
ਹਾਂ।
ਇਹਦਾ ਮਤਲਬ ਮੈਂ ਸੋਹਣਾ ਨਹੀਂ?
ਬਹੁਤ ਸੋਹਣਾ ਲੱਗਦਾ ਹੈ। ਆਪਦੇ ਜਾਮੇ 'ਚ ਤਾਂ ਹਰੇਕ ਮਸਾਂ ਹੈ, ਪਰ ਜਿਹਨੂੰ ਲੰਘੇ ਜਾਂਦੇ ਨੂੰ ਦੁਨੀਆ ਸਰਾਹੇ, ਉਹ ਸੋਹਣਾ ਹੈ।
ਹਾਂ। ਹੂੰ। ਸੋਹਣਾ ਉਹ ਜਿਹੜਾ ਸੋਹਣੇ ਕੰਮ ਕਰੇ।
ਹਾਂ, ਉਹ ਕੰਮ ਕਰੇ ਨਾ, ਉਹ ਸੋਹਣਾ ਹੁੰਦਾ ਹੈ। ਰੰਗ ਤਾਂ ਦੋ ਨੇ, ਇੱਕ ਕਾਲਾ, ਇੱਕ ਗੋਰਾ।
ਜੀ।
ਗੋਰੇ ਤੋਂ ਕੀ ਕਰਾਉਣਾ ਜੇ ਗੁਣਾ ਉੱਗਣੀ ਨਹੀਂ।
ਸੱਤ ਸੱਤ ਬਚਨ।
ਹੈਂ? ਜਿਹਦੇ ਚ ਗੁਣ ਹੈ ਨਾ, ਉਹ ਭਾਵੇਂ ਪੁੱਠੇ ਤਵੇ ਵਰਗਾ ਹੋਵੇ।
ਸਹੀ ਗੱਲ ਆ।
ਹਾਂ।
ਸੱਤ ਬਚਨ ਬਚਨ ਕੁਰੇ।
ਬੰਦੇ ਦਾ ਕੰਮ ਨਹੀਂ, ਚੰਮ ਨਹੀਂ ਪਿਆਰਾ, ਕੰਮ ਪਿਆਰਾ ਹੈ।
ਹੂੰ।
ਉੱਲ ਚੀਜ਼ ਦੀ ਆ ਚੰਮ ਵਿਕਦਾ ਹੈ, ਇਹਦਾ ਚੰਮ ਨੇ ਅੱਗ ਚ ਮੱਚਣਾ, ਇਹਨੂੰ ਕਮੱਤ ਲਓ ਜਿੰਨੀ ਕਮੱਤੀ ਦੀ ਹੈ।
ਠੀਕ ਹੈ ਜੀ, ਠੀਕ ਹੈ।
ਹਾਂ, ਦੇ ਨਾ ਰੱਖੋ ਸਾਂਭ ਕੇ।
ਠੀਕ ਹੈ।
ਜਿਵੇਂ ਕਿ ਤੁਸੀਂ ਬੇਬੇ ਤੋਂ ਸੁਣਿਆ ਕਿ ਬੰਦਾ ਨਹੀਂ, ਬੰਦੇ ਦੇ ਕੰਮ ਸੋਹਣੇ ਹੋਣੇ ਚਾਹੀਦੇ ਨੇ। ਮੈਂ ਵੀ ਆਪਣੇ ਬਜ਼ੁਰਗਾਂ ਤੋਂ ਸੁਣਦੀ ਹੁੰਦੀ ਸੀ ਪਿਛਲੀਆਂ ਗੱਲਾਂ ਕਿ ਜਦੋਂ ਸਾਡੇ ਪਿਤਾ ਦੱਸਦੇ ਸੀ ਵੀ ਮੇਰੇ ਮੈਨੂੰ ਜਦੋਂ ਦੇਖਣ ਆਏ ਸੀਗੇ ਤਾਂ ਮੈਂ ਕਿੱਦਾਂ ਕੀ ਕਰ ਰਿਹਾ ਸੀ ਉਸ ਟਾਈਮ, ਹਨਾ, ਔਰ ਕਿਵੇਂ ਰਿਸ਼ਤਾ ਪੱਕਾ ਕਰ ਜਾਂਦੇ ਹੁੰਦੇ ਸੀਗੇ। ਬੰਦਾ ਕਹਿੰਦੇ ਜਿੰਨਾ ਵੀ ਮਿੱਟੀ ਨਾਲ ਲਿਬੜਿਆ ਹੁੰਦਾ ਸੀਗਾ ਨਾ, ਉਹਨੂੰ ਰਿਸ਼ਤਾ ਛੇਤੀ ਆਉਂਦਾ ਹੁੰਦਾ ਸੀ, ਤਾਂ ਯਾਨੀ ਕਿ ਰਿਸ਼ਤਾ ਕੰਮ ਨੂੰ ਆਉਂਦਾ ਸੀ ਵੀ ਬੰਦਾ ਕੰਮ ਕਰਦਾ। ਜਿੰਨੇ ਸੋਹਣੇ ਕੱਪੜੇ ਪਾਏ ਹੁੰਦੇ ਸੀ, ਬੰਦਾ ਸੱਜ ਧੱਜ ਕੇ ਬੈਠਾ ਹੁੰਦਾ ਸੀਗਾ, ਉਹਨੂੰ ਕੋਈ ਪਸੰਦ ਨਹੀਂ ਕਰਦਾ ਸੀ ਪਿਛਲੇ ਜਨਮ ਪਿਛਲੇ ਜ਼ਮਾਨੇ ਦੇ ਵਿੱਚ। ਔਰ ਮੇਰੇ ਪਾਪਾ ਵੀ ਦੱਸਦੇ ਸੀ ਜਦੋਂ ਕਿ ਮੈਂ ਜਦੋਂ ਮੈਨੂੰ ਦੇਖਣ ਆਏ ਸੀਗੇ, ਮੈਂ ਉਦੋਂ ਗੰਨੇ ਪੀੜ ਰਿਹਾ ਸੀ ਕਲਾੜੀ ਦੇ ਵਿੱਚ, ਨਾ ਨਹਾਏ ਨਾ ਧੋਏ, ਲਿਬੜੇ ਸਿਬੜੇ, ਓਨਾ ਹੀ ਜ਼ਿਆਦਾ ਪਸੰਦ ਕਰਕੇ ਗਏ ਵੀ ਸਾਨੂੰ ਤਾਂ ਅੱਜ ਹੀ ਰਿਸ਼ਤਾ ਕਰਨਾ। ਸੋ ਮੈਂ ਵੀ ਇਹ ਸੁਣਦੀ ਹੁੰਦੀ ਸੀ ਪਹਿਲਾਂ ਵੀ, ਕੁੜੀਆਂ ਨੂੰ ਜਦੋਂ ਦੇਖਣ ਆਉਂਦੇ ਹੁੰਦੇ ਸੀਗੇ ਤਾਂ ਕੁੜੀਆਂ ਨੂੰ ਦੇਖਦੇ ਸੀ ਚੋਰੀ ਚੋਰੀ। ਜਦੋਂ ਕੁੜੀਆਂ ਨੂੰ ਦੇਖਣ ਜਾਂਦੇ ਸੀ ਤਾਂ ਕੁੜੀਆਂ ਨੂੰ ਵੀ ਚੋਰੀ ਚੋਰੀ ਦੇਖਦੇ ਸੀਗੇ ਵੀ ਕੀ ਕੰਮ ਕਰਦੀਆਂ ਨੇ, ਕਿਵੇਂ ਕਰਦੀਆਂ ਨੇ ਕੰਮ।
ਤੇ ਜਦੋਂ ਮੇਰੇ ਮੰਮੀ ਨੂੰ ਦੇਖਣ ਆਏ ਸੀਗੇ ਤਾਂ ਮੇਰੇ ਮੰਮੀ ਔਰ ਮਾਸੀ ਦਾ ਰਿਸ਼ਤਾ ਇਕੱਠੇ ਹੀ ਕੀਤਾ ਸੀਗਾ। ਔਰ ਉਹ ਨਾ ਮੋਟਰ ਤੇ ਕੱਪੜੇ ਧੋ ਰਹੀਆਂ ਸੀਗੀਆਂ। ਅੱਗੇ ਤਾਂ ਮੋਟਰਾਂ ਤੇ ਕੱਪੜੇ ਧੋਂਦੇ ਸੀ ਜਾ ਕੇ ਖੇਤ ਦੇ ਵਿੱਚ ਜ਼ਿਆਦਾ, ਜਦੋਂ ਭਾਰੀ ਕੱਪੜੇ ਹੁੰਦੇ ਸੀ ਜਿਹੜੇ, ਤੇ ਉਹਨਾਂ ਨੂੰ ਚੋਰੀ ਚੋਰੀ ਉੱਥੇ ਦੇਖ ਕੇ ਚਲੇ ਗਏ ਸੀ, ਹਾਂ ਕੁੜੀਆਂ ਕੰਮ ਕਰਦੀਆਂ ਨੇ। ਇਹ ਨਹੀਂ ਦੇਖਿਆ ਕੁੜੀਆਂ ਸੋਹਣੀਆਂ ਨੇ ਜਾਂ ਨਹੀਂ ਜਾਂ ਕਿੱਦਾਂ ਦੇ ਨੇ, ਬਸ ਕੰਮ ਕਰਦੀਆਂ ਨੇ, ਕੰਮ ਕਰ ਰਹੀਆਂ ਨੇ, ਬਸ ਕੰਮ ਹੀ ਦੇਖਦੇ ਸੀ ਪਹਿਲਾਂ, ਚੰਮ ਨਹੀਂ ਦੇਖਦੇ ਸੀ, ਪਹਿਲਾਂ ਕੰਮ ਦੇਖਦੇ ਸੀਗੇ। ਔਰ ਬੇਬੇ ਕਹਾਣਾ ਬੇਬੇ ਦਾ ਵੀ ਹੁਣ ਤਾਂ ਗੱਲਾਂ ਹੀ ਹੋਰ ਨੇ। ਜਿੰਨਾ ਮੁੰਡਾ ਸਜਿਆ ਧਜਿਆ ਹੁੰਦਾ ਤੇ ਆਪਣਾ ਸੋਹਣਾ ਲੱਗਦਾ, ਬਸ ਇਹ ਚੀਜ਼ਾਂ ਦੇਖੀਆਂ ਜਾਂਦੀਆਂ ਨੇ। ਪਹਿਲਾਂ ਕੰਮ ਦੇਖਦੇ ਸੀ, ਚੰਮ ਨਹੀਂ ਦੇਖਦੇ ਸੀਗੇ। ਸੋ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ, ਕਮੈਂਟ ਕਰਿਓ ਬਹੁਤ ਸੋਹਣਾ ਜਿਹਾ, ਔਰ ਮਾੜਾ ਲਿਖਣ ਤੋਂ ਥੋੜਾ ਬਚਿਆ ਕਰੋ, ਪਰਹੇਜ਼ ਕਰੋ। ਚਲੋ ਜੀ, ਜਿਹਨੇ ਮਾੜਾ ਲਿਖਣਾ ਲਿਖੀ ਦੇਣਾ, ਜਿਹਨੇ ਚੰਗਾ ਲਿਖਣਾ ਚੰਗੀ ਸੋਚ ਵਾਲੇ ਨੇ ਲਿਖਣਾ। ਸੋ ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਰੱਬ ਰਾਖਾ।